ਮੰਮੀ ਨੂੰ ਤਾਂ ਦੱਸਿਆ ਹੋਇਆ ਸੀਗਾ।
ਬੀਬੀ, ਅੱਛਾ ਬੀਬੀ ਨੂੰ ਪਤਾ ਏ, ਉਹ ਬਾਪੂ ਦੀਆਂ ਅੱਖਾਂ ਬੰਨੀ ਆਉਂਦੇ ਆ ਉਹ। ਉਧਰ ਪ੍ਰੀਤ ਦੇਖੀ, ਬਾਪੂ ਦੀਆਂ ਅੱਖਾਂ ਬੰਨੀ ਆਉਂਦੇ ਆ। ਉਹਨੂੰ ਅੱਖਾਂ ਬੰਨ ਕੇ ਵੀ ਪਤਾ ਲੱਗ ਜਾਣਾ, ਉਹ ਦੇਖ ਫੜੀ ਆਉਂਦੇ ਆ ਉਹਨੂੰ। ਇਹ ਟਰੈਕਟਰ ਤੇ ਦਾਦੇ ਵਾਲਾ ਕਿਉਂ ਲਿਖਿਆ? ਕਿਉਂਕਿ ਇਹ ਦਾਦੇ ਹੁਣਾਂ ਦੇ ਵੇਲੇ ਖਰੀਦਿਆ ਸੀ। ਫਿਰ ਵੀਹ ਸਾਲ ਪਹਿਲਾਂ ਇਹ ਟਰੈਕਟਰ ਸੱਜਣੋਂ ਵੇਚਣਾ ਪਿਆ, ਪਰ ਪੋਤੇ ਨੇ ਪਿਓ ਨੂੰ ਉਹੋ ਹੀ ਟਰੈਕਟਰ ਵੀਹ ਸਾਲਾਂ ਬਾਅਦ ਖਰੀਦ ਕੇ ਜਨਮ ਦਿਨ ਤੇ ਗਿਫਟ ਦਿੱਤਾ। ਸਭ ਤੋਂ ਪਹਿਲਾਂ ਖਰੀਦ ਕੇ ਲਿਆ ਕੇ ਉਹ ਆਪਦੇ ਖੇਤ ਲੈ ਕੇ ਗਿਆ। ਟਰੈਕਟਰ ਨੂੰ ਖੇਤ ਦਿਖਾਇਆ, ਉਹਨੂੰ ਕਹਿੰਦਾ ਦੇਖ ਅਸੀਂ ਤੇਰੇ ਨਾਲ ਆਹ ਬਣਾਇਆ ਸੀ ਪਰ ਵੇਚਿਆ ਨਹੀਂ ਸਿਆੜ। ਟਰੈਕਟਰ ਨਾਲ ਗੱਲਾਂ ਕੀਤੀਆਂ ਯਾਰ ਖੇਤ ਜਾ ਕੇ, ਕਿਉਂਕਿ ਇਹ ਟਰੈਕਟਰ ਯਾਰ ਲੋਕਾਂ ਵਾਸਤੇ ਲੋਹਾ ਹੋ ਸਕਦੇ ਆ, ਸੰਦ ਹੋ ਸਕਦੇ ਆ, ਸਾਡੇ ਵਾਸਤੇ ਇਹ ਬਜ਼ੁਰਗ ਹੈ ਸੱਜਣੋ। ਆਜੋ ਪਹਿਲਾਂ ਆਪਾਂ ਪੋਤੇ ਨਾਲ ਗੱਲਾਂ ਕਰਦੇ ਆਂ, ਫਿਰ ਬਾਪੂ ਨੂੰ ਮਿਲਦੇ ਆਂ, ਉਹਦਾ ਰਿਐਕਸ਼ਨ ਜਾਣਾਂਗੇ, ਨਾਲੇ ਆਪਾਂ ਪੋਤੇ ਨਾਲ ਗੱਲਾਂ ਕਰਦੇ ਆਂ ਦਾਦੇ ਦੇ ਨਾਲ। ਵਧਾਈਆਂ ਦੇ ਦਿਓ ਬਾਪੂ ਨੂੰ। ਮੇਰੇ ਨਾਲ ਨਾ ਫਤਿਹ ਹੈ ਮੁੰਡਾ। ਯਾਰ ਤੁਸੀਂ ਮੇਰੀ ਗੱਲ ਨੂੰ ਤੁਸੀਂ ਪਹਿਲਾਂ ਸੁਣ ਹੀ ਚੁੱਕੇ ਆ। ਕੋਈ ਮੈਂ ਤੁਹਾਡੇ ਸਾਹਮਣੇ ਯਾਰ ਮੈਨੂੰ ਤਾਂ ਐਂ ਲੱਗਦਾ ਵੀ ਯਾਰ ਇਹ ਟਰੈਕਟਰ ਨਹੀਂ ਯਾਰ, ਇਹ ਜਜ਼ਬਾਤ ਆ ਸਾਡੇ, ਇਹ ਬਜ਼ੁਰਗ ਆ ਸਾਡੇ, ਇਹ ਜਵਾਕ ਆ ਸਾਡੇ, ਇਹ ਸਾਡਾ ਯਾਰ ਸਾਰਾ ਕੁਛ ਆ। ਆਮ ਲੋਕਾਂ ਲਈ ਇਹ ਪੈਲੀ ਵਾਹੁਣ ਵਾਲੇ ਸੰਦ ਹੋ ਸਕਦੇ ਆ, ਪਰ ਸਾਡੇ ਲਈ ਪੰਜਾਬੀਆਂ ਲਈ ਬਹੁਤ ਕੁਛ ਆ ਯਾਰ। ਤਾਂ ਇਹ ਯਾਰ ਫਤਿਹ ਨੇ ਨਾ ਕੀ ਕੀਤਾ ਕਿ ਯਾਰ ਫਤਿਹ ਦੇ ਜ਼ਬਾਨੋਂ ਹੀ ਸੁਣਦੇ ਆ ਯਾਰ, ਛੱਡੋ ਸਾਰੀ ਗੱਲ, ਮੈਂ ਕੀ ਦੱਸੂਗਾ, ਮੇਰੇ ਦੱਸਣ ਨਾਲ ਸਵਾਦ ਹੀ ਨਹੀਂ ਆਉਣਾ। ਫਤਿਹ ਬਾਈ ਸਵਾਗਤ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਫਤਿਹ ਦੱਸ ਫਿਰ ਇਹ ਕੀ ਕੀ ਸੀ ਗੱਲ, ਇਹ ਟਰੈਕਟਰ ਕਿਵੇਂ ਆਇਆ ਪਹਿਲਾਂ ਤੁਹਾਡੇ ਕੋਲ, ਕਿਵੇਂ ਆਇਆ?
ਇਹ ਵੀਰੇ ਪਹਿਲਾਂ ਆਪਾਂ ਨਵਾਂ ਹੀ ਕਢਾਇਆ ਹੋਇਆ ਸੀਗਾ ਬਾਬੇ ਹੋਰਾਂ ਨੇ, ਮਤਲਬ ਤੇ ਬਾਪ ਦਾਦੇ ਹੋਰਾਂ, ਹਾਂ।
ਬਾਪੂ ਨੇ ਤਾਂ ਹੀ ਲਿਖਿਆ ਮੂਹਰੇ ਦਾਦੇ ਵਾਲਾ। ਹੂੰ
ਤੇ ਦੋ ਹਜ਼ਾਰ ਤਿੰਨ ਦੇ ਵਿੱਚ ਇਹ ਸੇਲ ਕਰਤਾ ਸੀ। ਉਦੋਂ ਰੀਪਰ ਲੈਤਾ ਸੀਗਾ ਤੂੜੀ ਵਾਲੀ ਵਾਸਤੇ, ਫਿਰ ਇਹ ਚਲਾਉਂਦਾ ਨਹੀਂ ਸੀ, ਫਿਰ ਉਹ ਲੈਤਾ।
ਹੂੰ
ਉਦੋਂ ਫਾਰਮ ਟਰੈਕ ਸੱਠ ਲਿਆ ਸੀਗਾ, ਉਹ ਮੇਰੇ ਤਾਏ ਕਿਆਂ ਲਵੇ ਅੱਜ ਵੀ।
ਹੂੰ
ਤੇ ਇਹ ਸੇਲ ਕਰਤਾ ਉੱਥੋਂ, ਮੇਰੇ ਮਤਲਬ ਸਾਡੇ ਰਿਸ਼ਤੇਦਾਰਾਂ ਨੇ ਲੈ ਲਿਆ, ਮੇਰੇ ਨਾਨਕਿਆਂ ਨੇ, ਉੱਥੇ ਵਗ ਗਿਆ।
ਹੂੰ ਹੂੰ
ਤੇ ਫਿਰ ਚਲੋ ਜਦੋਂ ਕਹਿੰਦੇ ਪਰਿਵਾਰ ਹੁਣ ਅੱਡ ਹੁੰਦੇ ਨੇ, ਅਸੀਂ ਅੱਡ ਹੋਏ, ਟਰੈਕਟਰ ਵੀ ਰੱਖਿਆ ਕੋਈ ਦੋ ਸਾਲ।
ਹੂੰ ਹਾਂ
ਤੇ ਮੈਂ ਨਿੱਕਾ ਜਿਹਾ ਸੀਗਾ, ਲਾ ਲਾ ਤੁਸੀਂ ਦਸ ਕੁ ਸਾਲ ਦਾ ਸੀ, ਤੇ ਮੈਂ ਡੈਡੀ ਨੂੰ ਪੁੱਛਦਾ ਹੁੰਦਾ ਵੀ ਆਪਾਂ ਕਿਹੜਾ ਟਰੈਕਟਰ ਲਵਾਂਗੇ, ਕਦੋਂ ਲਵਾਂਗੇ?
ਹਾਂ ਹਾਂ
ਤੇ ਉਹ ਕਹਿ ਦਿੰਦਾ ਵੀ ਆਪਾਂ ਤਾਂ ਉਹੀ ਲੈ ਕੇ ਆਵਾਂਗੇ, ਫੋਰਡ ਲਿਆਵਾਂਗੇ।
ਹਾਂ ਹਾਂ
ਕਦੇ ਮੈਨੂੰ ਕਹਿ ਦਿੰਦਾ ਆਪਾਂ ਨਵਾਂ ਲਿਆਵਾਂਗੇ, ਵੀ ਟਾਲ ਦਿੰਦੇ ਮਾਰਾ ਜਵਾਕ। ਹੁਣ ਮੈਂ ਰੋਜ਼ ਪੁੱਛਦਾ ਹੀ ਰਹਿੰਦਾ, ਕੋਈ ਨਾ ਕੋਈ ਟਰੈਕਟਰ ਲੰਘਦਾ, ਮੈਨੂੰ ਚਾਅ ਹੈਗਾ ਸੀ।
ਹਾਂ ਹਾਂ
ਕਦੇ ਮੈਂ ਤਾਏ ਕਾ ਟਰੈਕਟਰ ਚਲਾ ਕੇ ਚਾਅ ਪੂਰਾ ਕਰਦਾ ਉਹਦਾ।
ਹੂੰ
ਤੇ ਉਦੋਂ ਦਾ ਮਨ 'ਚ ਹੈਗਾ ਸੀਗਾ, ਤੇ ਫਿਰ ਪੁਰਾਣੇ ਟਰੈਕਟਰ ਹੀ ਰੱਖੇ ਨੇ, ਮਤਲਬ ਪੰਦਰਾਂ ਸਾਲ ਪੁਰਾਣੇ ਟਰੈਕਟਰ ਵਾਹੇ।
ਹੂੰ
ਮੈਂ ਦਸ ਸਾਲ ਦਾ ਟਰੈਕਟਰ ਤੇ ਬਹਿ ਗਿਆ ਸੀ, ਪੰਜ ਸਾਲ ਮੈਂ ਪੈਂਤੀ ਕਰਾਂ ਵਾਹਿਆ।
ਹਾਂ ਹੂੰ
ਫਿਰ ਫੋਰਡ ਲੈ ਲਿਆ ਛੱਤੀ ਦਸ, ਫੋਰਡ ਦਾ ਸ਼ੌਂਕ ਸੀ ਫੋਰਡ ਲੈਣਾ, ਤੇ ਉਹ ਵਾਹਿਆ ਦਸ ਸਾਲ।
ਹਾਂ ਹਾਂ
ਫਿਰ ਨਵਾਂ ਕਢਾਇਆ ਹਾਲੈਂਡ, ਉਹ ਨਵੇਂ ਦਾ ਵੀ ਕਹਿੰਦਾ ਹੁੰਦਾ ਸੀ, ਪਹਿਲਾਂ ਉਹ ਪੂਰਾ ਕਰਿਆ।
ਤੇ ਸਬੱਬ ਬਣ ਗਿਆ ਇਹ ਬਾਈ ਕਹਿੰਦਾ ਮੇਰਾ ਮਾਮੇ ਦਾ ਮੁੰਡਾ ਕਹਿੰਦਾ ਵੇਚਣਾ, ਮੈਂ ਬਸ ਮੇਰਾ ਹੈ,
ਹਾਂ ਹਾਂ।
ਬਸ ਆਪਾਂ ਲੈ ਲਿਆ, ਉਹਨੇ ਵੇਚਣਾ ਸੀ।
ਨਹੀਂ ਤੇ ਬਾਪੂ ਨੂੰ ਪਤਾ ਵੀ, ਬਾਪੂ ਨੂੰ ਬਾਪੂ ਨੂੰ ਨਹੀਂ ਪਤਾ ਵੀ ਅੱਜ ਘਰੇ ਜਾਣਾ ਇਹ ਟਰੈਕਟਰ ਹੈ?
ਬਾਪੂ ਨੂੰ ਨਹੀਂ ਪਤਾ ਹੈਗਾ। ਨਹੀਂ ਨਹੀਂ ਨਹੀਂ, ਉਹਦਾ ਮੈਂ ਸੋਚਿਆ ਸੀ ਵੀ ਜਨਮ ਦਿਨ ਵਾਲੇ ਦਿਨ ਗਿਫਟ ਕਰਾਂਗੇ, ਗਿਫਟ ਕਰ ਰਹੇ ਅੱਜ।
ਉਹਨੂੰ ਨਹੀਂ ਪਤਾ। ਹਾਂ, ਗਿਫਟ ਕਰ ਦਿਆਂਗੇ ਆਪਾਂ। ਹਾਂ, ਉਹ ਅੱਜ ਅੱਜ ਉਹਦਾ ਜਨਮ ਦਿਨ ਆ ਤੇ ਅੱਜ ਬਾਪੂ ਨੂੰ ਗਿਫਟ ਕਰ ਦੇਣਾ ਹੈ।
ਹਾਂ ਜੀ ਹਾਂ ਹਾਂ।
ਯਾਰ ਮੈਂ ਨਾ ਜਿਹੜਾ ਬਾਈ ਤੇਈ ਸਾਲ ਦਾ ਯਾਰ ਹਨਾ ਸਮਾਂ, ਇੰਨੇ ਇੰਨੇ ਚਿਰ ਦੇ ਵਿੱਚ ਇਹ ਚੀਜ਼ ਨਾਲ ਮੋਹ ਨਹੀਂ ਟੁੱਟਿਆ ਤੇਰਾ?
ਮੈਂ ਜਦੋਂ ਵੀ ਜਾਂਦਾ ਨਾਨਕੇ, ਪਹਿਲਾਂ ਮੈਂ ਹੋਰਾਂ ਨੂੰ ਬਾਅਦ ਚ ਮਿਲਦਾ, ਪਹਿਲਾਂ ਟਰੈਕਟਰ ਕੋਲੇ ਜਾ ਕੇ ਆਉਂਦਾ ਵੀ ਕਿਵੇਂ ਖੜਾ ਹੈ, ਕੀ ਹਾਲਾਤ ਨੇ।
ਹਾਂ ਹਾਂ ਹਾਂ
ਮੈਂ ਟਰੈਕਟਰ ਕੋਲੇ ਇਹਦੇ ਕੋਲੇ ਜਾ ਕੇ ਆਉਣਾ
ਹਾਂ। ਉਹਨਾਂ ਨੇ ਵੀ ਮੈਨੂੰ ਤਾਂ ਐਂ ਲੱਗਦਾ ਬਾਹਲਾ ਕੋਈ ਭੰਨਿਆ ਤੋੜਿਆ ਨੀ ਲੱਗਦਾ, ਤਾਂ ਕੁਝ ਨਹੀਂ ਕੀਤਾ।
ਨਾ। ਬਾਹਲਾ ਚਲਾਇਆ ਨਹੀਂ ਹੋਇਆ ਵੀਰੇ, ਬਹੁਤ ਘੱਟ ਚੱਲਿਆ ਹੋਇਆ ਇਹ।
ਹਾਂ ਹਾਂ
ਆਹ ਟਾਇਰਾਂ ਦੀ ਮੂਰਲੇ ਨਾਲ ਚੱਲ ਐ ਨਹੀਂ ਪਤਾ ਦੂਜੀ ਤੀਜੀ ਹੋਵੇ, ਮਗਰਲਿਆਂ ਦੀ ਮਤਲਬ ਦੂਜੀ ਹੈ,
ਹਾਂ। ਮਗਰਲਿਆਂ ਦੀ ਤੇਰੇ ਤੈਨੂੰ ਤੇਰਾ ਦੇਣ ਤੋਂ ਬਾਅਦ ਦੂਜੀ ਆ।
ਮੇਰੀ ਨੌਲੇਜ 'ਚ ਹੀ ਪਏ ਹੋਏ ਨੇ। ਹਾਂ ਜੀ ਹਾਂ, ਆਪਣੇ ਜਦੋਂ ਨਵੇਂ ਤੋਂ ਬਾਅਦ ਇਹ ਮਤਲਬ ਦੂਜੀ ਜੋ ਚੌਂਕੜ ਹੈ ਇਹਦਾ।
ਤੇ ਹੁਣ ਹੁਣ ਜਿਹੜਾ ਆਪਾਂ ਲਿਆਂਦਾ, ਆਪਾਂ ਕਿਸੇ ਕੰਮ ਨੂੰ ਲਿਆਂਦਾ ਕਿ ਬਸ ਖੜਾਉਣਾ ਹੀ ਆ?
ਇਹ ਵੀਰੇ ਸ਼ੌਂਕ ਹੀ ਹੈ, ਮਤਲਬ ਜਿਵੇਂ ਕੋਈ ਕੰਮ ਮਾੜਾ ਮੋਟਾ।
ਮਾੜਾ ਮੋਟਾ ਲੈ ਲਾਂਗੇ।
ਹਾਂ, ਨਹੀਂ ਤਾਂ ਹੈਗਾ ਨਵਾਂ ਟਰੈਕਟਰ ਕਢਾਇਆ ਹੋਇਆ ਹਾਲੈਂਡ।
ਟਰੈਕਟਰ ਹੈਗਾ ਕਿ ਖੇਤੀ ਵੀ ਕਰਦੇ ਆ?
ਹਾਂ, ਖੇਤੀ ਵੀ ਕਰਦਾ ਵੀਰੇ ਮੈਂ, ਵੈਸੇ YouTube ਤੇ ਵੀ ਕਰਦਾ ਕੰਮ ਸ਼ਾਰਟ ਫਿਲਮਾਂ 'ਚ।
ਅੱਛਾ, ਇਹ YouTube।
ਹਾਂ, ਉਸੇ ਦੇ ਸਿਰ ਤੋਂ ਮੈਂ ਆਪਦੇ ਦਮ ਤੇ ਹੀ ਦੇ ਰਿਹਾ।
ਓਏ ਹੋਏ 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 ਹੋਏ, ਤੁਸੀਂ ਕਹਿੰਦੇ ਆ ਯੂਟਿਊਬਰ ਵਿਹਲੇ ਹੁੰਦੇ ਆ?
ਹਾਂ ਇਹ ਤਾਂ ਹੈ, ਵਿਹਲੇ ਆ ਜਾਂ ਇਹ ਕੀ ਕੰਮ ਕਰਦੇ ਆ ਐਵੇਂ ਦਾ ਲਾ ਲਓ ਤੁਸੀਂ।
ਹਾਂ, ਆਹ ਦੇਖ ਲਓ, ਯੂਟਿਊਬਰ ਆਏ ਹੁੰਦੇ ਆ ਯਾਰ, ਯੂਟਿਊਬਰ ਇੰਨੇ ਜਜ਼ਬਾਤੀ ਹੁੰਦੇ ਆ।
ਮੈਂ ਚੌਦਾਂ ਕਿੱਲਿਆਂ ਦੀ ਖੇਤੀ ਆਪ ਕਰਦਾ, ਨਾਲ ਨੌਕਰ ਰੱਖਿਆ ਹੋਇਆ, ਡੰਗਰ ਪਸ਼ੂ ਵੀ ਨੇ, ਨਾਲੇ ਮੈਂ ਇੱਧਰ ਜਾਂਦਾ ਸ਼ਾਰਟ ਫਿਲਮਾਂ 'ਚ ਕੰਮ ਕਰਦਾ, ਆਪਦਾ ਚੈਨਲ ਨੇ ਸਾਡੇ, ਤੇ ਆਪ ਹੀ ਕੰਮ ਕਰਦਾ।
ਹਾਂ ਹਾਂ
ਬਸ ਆਹ ਗਿਫਟ ਕਰ, ਨਾਲੇ ਰੀਪਰ ਚਲਾਉਂਗਾ ਹੁਣ, ਅਗਲੇ ਰੀਪਰ ਵੀ ਲਿਆ ਹੋਇਆ, ਉਹ ਵੀ ਘਰੇ ਖੜਾ।
ਹੂੰ ਹੂੰ ਹੂੰ। ਯਾਰ ਮੁੰਡਾ ਸੋਹਣਾ ਸੁਨੱਖਾ ਯਾਰ। ਤੂੰ ਮੈਨੂੰ ਦੱਸ ਕਿਹੜਾ YouTube ਕਿਹੜੇ, ਮੈਨੂੰ ਦੱਸ ਆਪਦਾ ਚੈਨਲ ਦਾ ਨਾਂ ਦੱਸ, ਤੇਰਾ ਚੈਨਲ ਕੀ ਚੈਨਲ ਦਾ?
ਚੈਨਲ ਆ ਫਤਿਹ ਵਾਸੀ ਦੇ ਨਾਮ ਤੇ ਆ ਬਈ ਇੱਕ।
ਫਤਿਹ ਬਾਸੀ ਆ ਚੈਨਲ ਦਾ ਨਾਂ।
ਹਾਂ ਜੀ ਹਾਂ ਹਾਂ।
ਅੱਛਾ, ਉੱਤੇ ਅਸੀਂ ਵੀ ਦੇਖਾਂਗੇ ਯਾਰ ਵੀਡੀਓ। ਮੈਨੂੰ ਤਾਂ ਮੈਨੂੰ ਮੈਨੂੰ ਸੱਚੀ ਹੁਣੇ ਪਤਾ ਲੱਗ ਰਿਹਾ, ਜਿਵੇਂ ਤੇਰੇ ਬਾਪੂ ਨੂੰ ਹਜੇ ਬਿੰਦਕ ਨੂੰ ਪਤਾ ਲੱਗਣਾ ਕਿ ਟਰੈਕਟਰ ਆ ਰਿਹਾ, ਮੈਨੂੰ ਵੀ ਹੁਣੇ ਪਤਾ ਲੱਗ ਰਿਹਾ ਵੀ ਤੇਰਾ।
<laughs> ਉਹ ਹਾਂ ਬਸ ਜਿਵੇਂ ਗੱਲਾਂ ਚੱਲੀਆਂ ਆਪਣਾ ਜ਼ਿਕਰ ਹੋ ਗਿਆ ਵੀ ਕਿੱਥੋਂ ਆਣਾ, ਵੀ ਹੁਣ ਇਹ ਤਾਂ ਖੇਤੀ ਦਾ ਤਾਂ ਸਰਕ ਹੁਣ ਲਾਣੇਦਾਰ ਦੀ ਹੱਥ ਸਾਰਾ ਕੁਛ, ਇਹ ਆਪਦੇ ਦਮ ਤੇ ਜੇ ਉਹਨੂੰ ਉਹਨੂੰ ਪਤਾ ਲੱਗਣ ਨਹੀਂ ਦੇਣਾ ਸੀਗਾ, <laughs> ਦੋ ਲੱਖ ਰੁਪਈਆ ਵੀ ਚਾਹੀਦਾ ਸੀ, ਤੇ ਫਿਰ ਇਕੱਠਾ ਕਰਿਆ ਤੇ ਚਲਾਇਆ
ਹਾਂ ਹਾਂ ਹਾਂ। ਤੇ ਫਿਰ ਉਹ ਦੋ ਲੱਖ ਰੁਪਈਆ ਵੀ ਚਾਹੀਦਾ ਸੀ। ਹਾਂ ਹਾਂ। ਆਏ ਆਏ ਓਏ, ਆਏ ਆ ਯਾਰ, ਸਾਡੇ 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 ਵਾਲੇ ਤਾਂ ਆਏ ਆ ਯਾਰ, ਪੰਜਾਬੀ ਤਾਂ ਆਏ ਆ ਯਾਰ। ਹੁਣ ਕੀ ਹੁਣ?
ਚੈਨਲ। ਮੈਂ ਆਪਦਾ ਚਲਾਏ ਇਹਨੂੰ ਵੀ ਬਾਈ ਪੰਜ ਕੁ ਮਹੀਨੇ ਹੋਏ ਨੇ।
ਹਾਂ
ਪਹਿਲਾਂ ਮੈਂ ਮੇਰਾ ਮਿੱਤਰ ਆ ਸੀ, ਨਾਲੋਂ ਭਰਾ ਹੀ ਆ, ਇਕੱਠੇ ਆ ਅਸੀਂ ਪੜ੍ਹਨ ਤੋਂ ਲੈ ਕੇ ਹੁਣ ਤੱਕ, ਉਹਦੇ ਨਾਲ ਉਹਦੇ ਕੰਮ ਕਰਦਾ ਸੀ ਮੈਂ ਚੈਨਲ ਤੇ, ਸ਼ਿਵ ਗੇਮਜ਼ ਤੇ।
ਹਾਂ ਹਾਂ। ਜਿਹੜੇ ਜਿਹੜੇ ਅਸੀਂ ਅਸੀਂ ਲੋਕ ਆ ਨਾ ਪੰਜਾਬੀ, ਅਸੀਂ ਇੰਨਾ ਨਾ ਗੱਲਾਂ ਕਰ ਲੈਨੇ ਆ, ਅਸੀਂ ਇੰਨਾ ਨਾ ਮਜ਼ਾਕ ਕਰ ਲੈਨੇ ਆ, ਅਸੀਂ ਇਹਨਾਂ ਨੂੰ ਦੁੱਖ ਸੁੱਖ ਕਰ ਲੈਂਦੇ ਆ,
ਹਾਂ
ਅਸੀਂ ਇਹਨਾਂ ਨੂੰ ਪੁੱਤ ਬਣਾ ਲੈਂਦੇ ਆ, ਅਸੀਂ ਇਹਨਾਂ ਨੂੰ ਪਿਓ ਬਣਾ ਲੈਂਦੇ ਆ। ਮਤਲਬ ਸਾਡੇ ਲਈ ਇਹ ਹੋਰ ਚੀਜ਼ ਆ, ਲੋਹਾ ਨਹੀਂ ਗੇ ਇਹ, ਹਨਾ?
ਹਾਂ ਬਾਈ।
ਤੇ ਇਹ ਬਹੁਤ ਹੋਰ ਚੀਜ਼ ਆ ਯਾਰ। ਅਸੀਂ ਵੱਡਾ ਬਾਈ ਲਿਆਇਆ ਯਾਰ, ਸਾਡਾ ਵੱਡਾ ਬਾਈ ਲਿਆਇਆ ਟੀ ਪੱਚੀ, ਹੈਂ?
ਹਾਂ ਹਾਂ ਮੈਂ ਦੇਖੀ ਤੁਹਾਡੀ ਵੀਡੀਓ, ਮੈਂ ਕਰਦਾ ਤੁਹਾਨੂੰ ਸਾਰੀਆਂ ਵੀਡੀਓ ਦੇਖਦਾ ਮੈਂ।
ਹਾਂ, ਵੱਡਾ ਬਾਈ ਟੀ ਪੱਚੀ ਲਿਆਇਆ, ਕਹਿੰਦਾ ਯਾਰ, ਉਹ ਕਹਿੰਦਾ ਬਾਈ ਕਹਿੰਦਾ ਯਾਰ ਇਹਨੂੰ ਵਧੀਆ ਬਣਾਉਣਾ ਯਾਰ, ਇਹਨੂੰ ਚਲਾਉਣਾ।
ਬਹੁਤ ਸਾਹਮਣੇ, ਹਾਂ ਬਹੁਤ ਸਾਹਮਣੇ ਹੋਇਆ ਸੀਗਾ ਉਹ ਬੰਦੇ ਦਾ, ਦੱਸਿਆ ਸੀ
ਹਾਂ, ਤੇ ਐਂ ਕਰਕੇ ਮਤਲਬ ਯਾਰ ਸਾਡੇ ਲਈ ਟਰੈਕਟਰ ਹੋਰ ਚੀਜ਼ ਆ, ਹਨਾ?
ਹਾਂ ਬਾਈ, ਜਜ਼ਬਾਤ ਹੁੰਦੇ ਨੇ, ਕਹਾਣੀਆਂ।
ਤੇ ਆਪਾਂ ਫਿਰ ਹੁਣ ਬਾਪੂ ਤੇ ਇਹ ਖੇਤ ਕਾਹਤੋਂ ਲਿਆਂਦਾ ਪਹਿਲਾਂ?
ਮਾਂ ਖੇਤ ਗੇੜਾ ਮਰਵਾ ਦੀ।
ਦੇਖ ਲਾ, ਪਹਿਲਾਂ ਦੇਖੋ ਇਹਨੇ ਲਿਆਂਦਾ, ਲਿਆ ਕੇ ਸਭ ਤੋਂ ਪਹਿਲਾਂ ਆਪਦੇ ਖੇਤ ਲੈ ਕੇ ਆਇਆ ਇਹਨੂੰ, ਕਿਉਂਕਿ ਇਹ ਖੇਤ ਇਹਨੇ ਬਣਾਏ ਆ, ਹੈਂ, ਇਹ ਖੇਤ ਇਹਨੇ ਕਮਾਏ ਆ।
ਹਾਂ ਜੀ ਹਾਂ, ਖੇਤ ਬਹੁਤ ਕਮਾਈ ਕਰੀ ਹੈ।
ਤਾਂ ਸਾਰਿਆਂ ਨਾਲੋਂ ਪਹਿਲਾਂ ਇਹਨੇ ਟਰੈਕਟਰ ਲਿਆਂਦਾ ਤੇ ਇਹਨੂੰ ਖੇਤ ਦਿਖਾਉਣ ਆਇਆ, ਕਹਿੰਦਾ ਵੀ ਦੇਖ ਆਪਣਾ ਖੇਤ ਵਧੀਆ। ਤੇ ਹੁਣ ਇਹ ਖੇਤ ਆ ਗਿਆ, ਹੁਣ ਇਹਨੂੰ ਫਿਰ ਘਰ ਦਿਖਾਉਂਦੇ ਆਪਾਂ, ਹੈਂ, ਆਪਾਂ ਘਰੇ ਚੱਲਦੇ ਆਂ, ਨਾਲੇ ਬਾਪੂ ਦਾ ਰਿਐਕਸ਼ਨ ਪੁੱਛਦੇ ਆਂ ਤੇਰੇ ਦਾ ਵੀ ਤੇਰੇ ਮੁੰਡੇ ਨੇ ਯਾਰ ਫਤਿਹ ਨੇ ਵੱਡਾ ਮੋਰਚਾ ਫਤਿਹ ਕੀਤਾ।
ਹਾਂ ਜੀ ਹਾਂ, ਚਲੋ ਜੀ। ਹਾਂ ਵੀ ਕੀ ਆਉਂਦਾ।
ਇਹ ਮੈਨੂੰ ਅੱਜ ਹੀ ਨਾ ਇੱਕ ਬਾਈ ਦਾ ਨਾ ਡਾਲੇ ਵਾਲਿਆਂ ਦਾ ਕੈਨੇਡਾ ਤੋਂ ਫੋਨ ਆਇਆ, ਉਹਨਾਂ ਦਾ ਅਰਜਨ ਟਰੈਕਟਰ ਆ।
ਠੀਕ ਹੈ ਬਈ,
ਉਹ ਬੰਦਾ ਇੰਨਾ ਕੁ ਇਮੋਸ਼ਨਲ ਸੀ ਨਾ ਬਾਈ ਕੈਨੇਡਾ ਵਾਲਾ, ਉਹ ਕਹਿੰਦਾ ਨਾ ਮੇਰਾ ਅਰਜਨ ਟਰੈਕਟਰ ਭਾਲ ਦੇ, ਜਿਹੜਾ ਮਤਲਬ ਮੇਰਾ ਅਰਜਨ ਟਰੈਕਟਰ ਮੈਨੂੰ ਲੱਭ ਕੇ ਦੇ ਦੂ, ਜਿੰਨਾ ਉਹ ਕਹੂਗਾ ਮੈਂ ਉਹਨੇ ਪੈਸੇ ਦੇ ਦੂੰ ਉਹਨੂੰ।
ਜਜ਼ਬਾਤ ਨੇ ਬਾਈ ਫਿਰ।
ਹਾਂ ਵੀ ਮੇਰਾ ਅਰਜਨ ਟਰੈਕਟਰ ਮੇਰੇ ਬਾਪੂ ਵਾਲਾ ਭਾਲ ਦੇ, ਉਹਦੇ ਕੋਲ ਸ਼ਾਇਦ ਦੋ ਹਜ਼ਾਰ ਤਿੰਨ ਮਾਡਲ ਸੀ, ਉਹਨਾਂ ਨੇ ਵੇਚਤਾ ਸੀ।
ਹਾਂ ਜੀ
ਮਤਲਬ ਯਾਰ ਲੋਕ ਇੰਨੇ ਕੁ ਆਪਣੇ ਟਰੈਕਟਰਾਂ ਪ੍ਰਤੀ ਇਹੋ ਜਿਹੇ ਬੰਦੇ ਆ।
ਹਾਂ,
ਉਹ ਅਰਜਨ ਟਰੈਕਟਰ ਦਾ ਵੀ ਮੈਂ ਤੁਹਾਨੂੰ ਵੇਰਵਾ ਪਾ ਦਿੰਦਾ, ਉਹ ਵੀ ਭਾਲਣ ਦੀ ਕੋਸ਼ਿਸ਼ ਕਰਿਓ ਤੁਸੀਂ, ਤੇ ਆਪਾਂ ਬਾਪੂ ਕੋਲੇ ਚੱਲਦੇ ਹਾਂ।
ਚਲੋ ਜੀ। ਮੰਮੀ ਨੂੰ ਤਾਂ ਦੱਸਿਆ ਹੋਇਆ ਸੀਗਾ।
ਬੀਬੀ, ਅੱਛਾ ਬੀਬੀ ਨੂੰ ਪਤਾ ਏ, ਉਹ ਬਾਪੂ ਦੀਆਂ ਅੱਖਾਂ ਬੰਨੀ ਆਉਂਦੇ ਆ ਉਹ। ਉਧਰ ਪ੍ਰੀਤ ਦੇਖੀ, ਬਾਪੂ ਦੀਆਂ ਅੱਖਾਂ ਬੰਨੀ ਆਉਂਦੇ ਆ, ਉਹਨੂੰ ਅੱਖਾਂ ਬੰਨ ਕੇ ਵੀ ਪਤਾ ਲੱਗ ਜਾਣਾ, ਉਹ ਦੇਖ ਫੜੀ ਆਉਂਦੇ ਆ ਉਹਨੂੰ। ਉਹਨੂੰ ਕਹਿੰਦੇ ਉਹਨੂੰ ਫੜੀ ਆਉਂਦੇ ਆ, ਉਹਨੂੰ ਕਹਿੰਦੇ ਟਰੈਕਟਰ ਘਰੇ ਲੱਗ ਗਿਆ ਪਤਾ ਹਨਾ। ਹੁਣ ਤਾਂ ਬਾਜ ਦੀ ਸਿਆਣ ਆ ਗਈ ਹੋਊਗੀ ਟਰੈਕਟਰ ਦੀ ਦੀ ਹੈ।
ਹਾਂ
ਨਹੀਂ ਯਾਰ ਸਿਰਾ ਹੋ ਗਿਆ।
ਆ ਜੀ
ਆਹਾ ਚੱਲ ਚੱਲ ਅੱਗੇ ਕਰ, ਅੱਗੇ ਕਰ। ਬਾਪੂ ਤੋਂ ਕਰਾਉਨੇ ਆ ਵਿੱਚ, ਘਰੇ ਵਾੜਦੇ ਆ ਬਾਪੂ ਤੋਂ।
ਉਹਦੇ ਤੇਲ ਲੈ ਜਾ।
ਚਾਚਾ ਆਇਆ ਤੂੰ ਬੈਠ, ਲਿਆ ਫਤਿਹ ਮੈਨੂੰ ਫੜਾ ਮੈਕ।
ਲਓ ਜੀ,
ਚਾਚਾ ਤੂੰ ਵਾੜ ਘਰੇ ਇਹਨੂੰ।
ਲਓ ਜੀ।
ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ ਤੈਨੂੰ ਬਈ, ਤੇਰਾ ਬੜਾ ਸਲੱਗ ਬੱਚਾ ਯਾਰ, ਕੁੱਲ ਦਾਤਾ ਹਰੇਕ ਨੂੰ ਦੇਵੇ ਏਡਾ ਸਲੱਗ ਬੱਚਾ।
ਮਾਲਕਾ ਭਾਈ ਸਭ ਨੂੰ ਮੁਬਾਰਕ, ਸਭ ਨੂੰ ਦੇਵੇ ਭਾਈ।
ਕਿੰਨੇ ਕਿੰਨੇ ਸਾਲਾਂ ਬਾਅਦ ਗੇਅਰ ਪਾਉਣ ਲੱਗਿਆ ਇਹਦਾ?
ਇਹਦਾ ਇਹਦਾ ਤਰਾਨਵੇਂ ਮਾਡਲ ਆ
ਤਰਾਨਵੇਂ ਨਹੀਂ, ਕਦੋਂ ਵੇਚਤਾ? ਦੋ ਹਜ਼ਾਰ ਚ ਵੇਚਤਾ, ਦੋ ਹਜ਼ਾਰ ਤਿੰਨ ਚ?
ਦੋ ਹਜ਼ਾਰ ਤਿੰਨ ਚ। ਹਾਂ
ਤਿੰਨ ਚ ਵੇਚਤਾ ਸੀ। ਅੱਜ ਸਟੀਅਰਿੰਗ ਨੂੰ ਹੱਥ ਵੀਹ ਸਾਲ ਬਾਅਦ ਪਾਇਆ ਇਸ ਟਰੈਕਟਰ ਦੇ, ਵੀਹ ਸਾਲ ਬਾਅਦ। ਅੱਜ ਦਾ ਜੰਮਿਆ ਜਵਾਕ ਵੀਹ ਸਾਲਾਂ ਨੂੰ ਜਵਾਨ ਹੋ ਜਾਂਦਾ, ਵਿਆਹੁਣ ਵਾਲਾ ਹੋ ਜਾਂਦਾ।
ਹਾਂ,
ਤੇ ਬਾਪੂ ਦੁਬਾਰਾ ਜਵਾਨ ਹੋ ਗਿਆ ਅੱਜ, ਇਹ ਦੇਖ ਲਓ। ਐ ਚਲੋ ਕਰੋ ਅੰਦਰ ਇਹਨੂੰ, ਕਰੋ ਅੰਦਰ। ਬੀਬੀ ਤੇਲ ਚੋ, ਬੀਬੀ ਤੇਲ ਚੋ, ਆਪਾਂ ਪੰਜ ਸੌ ਰੁਪਈਆ ਲਵਾਂਗੇ।
ਇਹ ਬਹੁਤ ਭਾਗਾਂ ਵਾਲਾ ਟਰੈਕਟਰ ਹੈ ਇਹ ਬਹੁਤ।
ਭਾਗਾਂ ਵਾਲਾ ਯਾਰ ਇਹਨੇ। ਹਾਂ ਆ ਜਾ, ਬੀਬੀ ਨੇ ਤੇਲ ਚੋਤਾ। ਚਲੋ ਜੀ, ਜਿਵੇਂ ਪਹਿਲਾਂ ਆਇਆ ਸੀ ਤਰਾਨਵੇਂ ਚ ਘਰੇ, ਉਵੇਂ ਹੀ ਅੱਜ ਦੁਬਾਰਾ ਵੜਨ ਲੱਗਿਆ ਇਹ ਦੋ ਹਜ਼ਾਰ ਚੌਵੀ ਚ। ਚਲੋ ਓਨੀ ਰੜਕੀ ਆ ਹਜੇ ਵੀ।
ਹੂੰ।
ਚਾ ਨਾ ਕਸਰ ਦਾਤੇ ਨੇ ਕੋਈ ਨਹੀਂ ਛੱਡੀ ਹੈ, ਸਭ ਕੁਛ ਆ ਘਰੇ।
ਕੋੜੀ ਨਹੀਂ ਗਿਆ ਜੀ।
ਆਹ ਪਾ ਦਾਂ ਕਿ ਸੇਵ ਹੀ ਕਰ ਲਾਂ।
ਕੋਈ ਨਾ ਕੋਈ ਨਾ ਕੋਈ ਤੇ ਘਰੇ ਸਭ ਕੁਛ ਆ। ਆ ਦੇਖ ਥਾਰ ਖੜੀ ਆ, ਮੁੰਡੇ ਨੇ ਮਿਹਨਤ ਕੀਤੀ ਆ, ਬਾਪੂ ਉਹਨਾਂ ਨੇ ਮਿਹਨਤ ਕੀਤੀ ਆ। ਆਹ ਦੇਖ ਨਿਊ ਹਾਲੈਂਡ ਖੜਾ ਨਵਾਂ ਹੈਂ। ਪਰ ਅੱਜ ਦੋ ਭਾਈ ਹੋ ਗਏ ਪ੍ਰੀਤ, ਜਿਵੇਂ ਆਪਣੇ ਵਾਲੇ ਤਿੰਨ ਭਾਈ ਹੋ ਗਏ ਨਾ ਟਰੈਕਟਰ, ਉਵੇਂ ਦੋ ਭਾਈ ਹੋ ਗਏ। ਹੈਂ ਹੈਂ ਫਤਿਹ, ਮੈਂ ਕਿਹਾ ਅੱਜ ਅੱਜ ਦੋ ਭਾਈ ਹੋ ਗਏ।
ਹਾਂ, ਦੋ ਭਾਈ ਹੋ ਗਏ ਜੀ, ਇਕੱਠੇ ਹੋ ਗਏ।
ਹੂੰ ਤੇ ਸਾਡੇ ਘਰਾਂ ਦੇ ਵਿੱਚ ਤਾਂ ਬਈ ਪੰਜਾਬੀਆਂ ਦੇ ਮੁੰਡਾ ਜੰਮੇ ਜਿੰਨੀ ਹੋਈ ਖੁਸ਼ੀ ਹੁੰਦੀ ਆ। ਹੈਂ ਤੇ ਅੱਜ ਤੁਸੀਂ ਇੱਕ ਗੱਲ ਹੋਰ ਦੇਖ, ਆਈ ਭੰਗੜੇ ਉਦੋਂ ਹੀ ਪਏ ਹੋਣਗੇ ਜਿੱਦੇ ਬਾਪੂ ਪੈਦਾ ਹੋਇਆ ਹੋਊਗਾ ਘਰ ਦੇ ਵਿੱਚ।
ਅੱਜ ਦੇਖ ਲਓ, ਅੱਜ ਫਿਰ ਖੁਸ਼ੀ ਦਾ ਦਿਨ। ਹਾਂ ਹਾਂ ਜੀ, ਹਾਂ
ਹਨਾ ਬੀਬੀ? ਮੁਬਾਰਕਾਂ ਤੈਨੂੰ ਬਹੁਤ ਬਹੁਤ। ਹੈਂ ਬੀਬੀ, ਬਹੁਤ ਸਲੱਗ ਪੁੱਤ ਆ ਤੇਰਾ।
ਤੁਹਾਨੂੰ ਵੀ ਪੁੱਤ ਬਹੁਤ ਬਹੁਤ। ਪਰਮਾਤਮਾ ਸਭ ਨੂੰ ਬਖਸ਼ੇ ਇਹੋ ਜਿਹਾ ਪੁੱਤ, ਹਰ ਮਾਂ ਨੂੰ ਦੇਵੇ ਪੁੱਤ।
ਹੂੰ ਹਰ ਮਾਂ ਨੂੰ ਦੇਵੇ। ਮੈਂ ਮੈਂ ਤੈਨੂੰ ਦੱਸਦਾ ਬੀਬੀ, ਲੋਕਾਂ ਦੀਆਂ ਮਾਵਾਂ ਤਾਂ ਐਂ ਸੁੱਖਾਂ ਸੁੱਖਦੀਆਂ ਫਿਰਦੀਆਂ ਵੀ ਸਾਡਾ ਜਵਾਕ ਕਿਤੇ ਸਾਡੇ ਭਾਂਡੇ ਨਾ ਵੇਚਦੇ, ਤੇ ਉਹੋ ਜਿਹੇ ਵੀ ਪੁੱਤ ਹੀ ਹੈਗੇ ਆ ਪੰਜਾਬ 'ਚ, ਤੇ ਇਹੋ ਜਿਹੇ ਪੁੱਤ ਵੀ ਹੈਗੇ ਆ ਜਿਹੜੇ ਵੀਹ ਸਾਲ ਪਹਿਲਾਂ ਵਿਕੀ ਵੀ ਚੀਜ਼ ਵਾਪਸ ਲਿਆਉਂਦੇ ਹੈਂ।
ਹੈਗੀ ਪੁੱਤ, ਵਾਪਸ ਲੈ ਕੇ ਆਉਣਾ।
ਤੇ ਮੈਂ ਨਾ ਮੈਂ ਤੈਨੂੰ ਦੱਸਦਾ ਫਤਿਹ, ਮੈਨੂੰ ਪਤਾ ਕੀ ਲੱਗਿਆ ਸੀ, ਮੈਨੂੰ ਐਂ ਲੱਗਿਆ ਸੀਗਾ ਕਿਉਂਕਿ ਇਹ ਜ਼ਿਆਦਾ ਨਾ ਬਾਹਰਲੇ ਕਰਦੇ ਆ, ਮੈਨੂੰ ਐਂ ਲੱਗਿਆ ਵੀ ਮੁੰਡਾ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਇੱਥੇ ਹੋਊਗਾ, ਕਿਉਂਕਿ ਜ਼ਿਆਦਾ ਇਹ ਕੰਮ ਬਾਹਰਲੇ ਕਰਦੇ ਆ।
ਹਾਂ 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 ਹਾਂ, ਉਹੀ ਕਰਦੇ ਆ, ਉਹੀ ਕਰਦੇ ਆ।
ਮੈਨੂੰ ਤਾਂ ਤੇਰੇ ਖੇਤ ਜਾ ਕੇ ਪਤਾ ਲੱਗਿਆ ਵੀ ਤੂੰ ਇੱਧਰ ਹੀ ਆ, ਹਨਾ?
ਹਾਂ ਬਈ, ਇੱਧਰ ਹੀ ਆਪਾਂ। ਹਾਂ, ਆਪਦੀ
ਤੇ ਜਦੋਂ ਫਿਰ ਪੈਂਤੀ ਗਿਆਰਾਂ ਹੁੰਦਾ ਸੀ ਉਦੋਂ ਫਿਰ ਟਿਚਰਾਂ ਨਹੀਂ ਕਰਦੇ ਸੀ ਲੋਕ ਯਾਰ ਵੀ ਤਕੜਾ ਵੇਚ ਕੇ ਮਾੜਾ ਲੈ ਲਿਆ?
ਕਰਦੇ ਸੀ ਬਈ, ਬਹੁਤ ਸਹੀਆਂ ਨੇ ਛੋਟੇ ਹੁੰਦੇ।
ਹਾਂ ਹਾਂ
ਕਹਿਣਾ ਤੇ ਵੀ ਕੋਈ ਗੱਲ ਨਹੀਂ, ਲਵਾਂਗੇ, ਟਾਈਮ ਆਊਗਾ।
ਹਾਂ ਲਵਾਂਗੇ। ਹਾਂ ਅੱਜ ਲਿਆਂਦਾ ਫਿਰ ਉਹ।
ਲਿਆਂਦਾ।
ਚਲਾਈ ਸਾਡੇ ਪਹਿਲੇ ਦਿਨਾਂ ਦੀ ਆ ਬਾਈ।
ਹਾਂ ਹਾਂ
ਹਾਂ, ਪਹਿਲਾਂ ਵੀ ਹਾਂ, ਸਾਰਾ ਪਰਿਵਾਰ ਤਿੰਨ ਚਾਰੇ ਪਰਿਵਾਰ ਇਕੱਠੇ ਦੇ ਸੀ ਪਹਿਲਾਂ, ਫਿਰ ਅਲੱਗ ਅਲੱਗ ਹੋ ਗਏ।
ਹੂੰ ਹੂੰ ਯਾਰ ਨਰਮ ਬਾਪੂਆਂ ਦੇ ਜਵਾਕ ਤਾਂ ਨਹੀਂ ਸਿਆਣੇ ਹੁੰਦੇ।
ਘਰ ਆਪਣੇ ਉਰੇ ਤਾਇਆ ਚਾਚੇ ਨੇ
ਬਾਪੂ ਗਰਮ ਆ?
ਹਾਂ ਪੂਰਾ।
ਪੂਰਾ
ਉਹ ਨਰਮ ਬਾਪੂਆਂ ਦੇ ਜਵਾਕ ਤਾਂ ਨਹੀਂ ਵੀ ਸਿਆਣੇ ਹੁੰਦੇ, ਮੈਂ ਇਹ ਦੇਖੀ, ਇਹ ਤਾਂ ਪੱਕੀ ਗੱਲ ਆ ਨਾ ਇਹ, ਹਨਾ?
ਪੂਰਾ ਗਰਮ ਕਿਹਾ ਪੂਰਾ।
ਨਰਮ ਨਰਮ ਬਾਪੂਆਂ ਦੇ ਜਵਾਕ ਨਹੀਂ ਸਿਆਣੇ ਹੁੰਦੇ, ਡਾਂਗ ਵਾਲੇ ਬਾਪੂ ਦਾ ਜਵਾਕ ਹੀ ਸਿਆਣਾ ਹੁੰਦਾ।
ਅੱਜ ਵੀ ਬਾਈ ਇੰਨਾ ਕੁ ਡਰ ਆ, ਮਤਲਬ ਮੈਂ ਖੁੱਲ ਕੇ ਗੱਲ ਨਹੀਂ ਕਰ ਸਕਦਾ।
ਹੈਂ
ਅਜੇ ਵੀ ਲਾ ਲਓ ਤੁਸੀਂ
ਇਹਦਾ ਹੁਣ ਨਹੀਂ ਪਤਾ, ਹੁਣ ਹੀ ਡਾਂਗ ਚੱਕ ਲੈ।
ਨਾ ਬਈ, ਡਰ ਡਰ ਹੈਗਾ ਬਸ ਮਨ 'ਚ ਹੀ।
ਚੰਗੀ ਗੱਲ ਆ।
ਹਾਂ, ਉਹ ਕੁਛ।
ਅਸੀਂ ਵੀ ਲੈ ਕੇ ਤੇ ਮਾਂ ਪਿਓਾਂ ਦੇ, ਇਹ ਵੀ ਲੈ ਕੇ ਨੇ, ਲਾਇਕਾਂ ਦੇ ਲੈ ਕੇ ਹੁੰਦੇ ਨੇ ਤੈਨੂੰ ਪਤਾ ਹੀ ਆ
ਹਾਂ ਬਾਪੂ, ਇਹ ਗੱਲ ਦੁਨੀਆ ਤੇ ਪੱਥਰ ਤੇ ਲਖੀਰ ਆ, ਡਾਂਗ ਵਾਲੇ ਬਾਪੂ ਦਾ ਪੁੱਤ ਹੀ ਤਰੱਕੀ ਕਰਦਾ।
ਹੂੰ ਹਾਂ,
ਜਿਹਦੇ ਪਿਓ ਦੇ ਹੱਥ 'ਚ ਡਾਂਗ ਆ, ਸਮਝ ਲਾ ਉਹ ਪੁੱਤ ਦੀ ਕਿਸਮਤ ਲਿਖੀ ਜਾਂਦਾ ਹੈ।
ਹਾਂ ਬਈ,
ਲੋਕਾਂ ਦੇ ਕਿਸਮਤ ਕਹਿੰਦੇ ਪਿਓ ਮਾਤਾ ਲਿਖਦੀ ਆ, ਮੈਂ ਕਹਿੰਦਾ ਵੀ ਸਾਡੇ ਪੰਜਾਬੀਆਂ ਦੀ ਕਿਸਮਤ ਤਾਂ ਪਿਓ ਦੀ ਡਾਂਗ ਲਿਖਦੀ ਆ।
ਹੂੰ
ਜਿਹਦੇ ਪਿਓ ਦੇ ਹੱਥ 'ਚ ਡਾਂਗ ਆ ਤੇ ਉਹਦੇ ਪੁੱਤ ਦੀ ਕਿਸਮਤ ਚੰਗੀ ਆ ਕਿ ਨਹੀਂ?
ਹਾਂ ਬਾਈ, ਹਾਂ
ਦਾਤਾ ਯਾਰ ਇਹ ਇਹ ਤਾਂ ਐਂ ਰੱਖੇ।
ਤਕਲੀਫਾਂ ਤਾਂ ਚੱਲ ਲੱਗੀ, ਸਾਰਾ ਕੁਝ ਮਿਲਦਾ, ਮਿਹਨਤਾਂ ਕਰਨੀਆਂ ਪੈਂਦੀਆਂ।
ਹਾਂ, ਸਾਡੀ ਕਿਸਮਤ ਤਾਂ ਬਾਪੂ ਦੇ ਗੁੰਡੇ ਨਾਲ ਲਿਖੀ ਹੋਈ ਆ ਹਨਾ। ਹਾਂ, ਫਿਰ ਮਾੜੀ ਹੋ ਵੀ ਕਿਵੇਂ ਜਾਊ।
ਹਾਂ ਬਾਈ, ਬਥੇਰੀ ਕੁੱਟ ਖਾਧੀ ਹੈਗੀ।
ਪੀਏ ਚਾਹ ਚੂ ਫਿਰ, ਆਜੋ ਆਜੋ ਫਿਰ ਚਾਹ ਚੂ ਪੀਂਦੇ ਆ, ਆਜੋ।
ਹਾਂ ਜੀ, ਚਾਹ ਪੀਂਦੇ ਆ, ਚਲੋ। ਹਾਂ, ਫੇਰ ਕਰਦੇ ਆ।
ਆਜੋ ਇੱਧਰ ਵੀ ਮਾਰ ਯਾਰ ਕੈਮਰਾ ਆ ਆ ਉਰੇ ਉਰੇ ਨੇ ਵੀਰੇ ਨੂੰ ਵੀਰੇ ਨੂੰ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਪਰਦੇ ਦੇ ਪਿੱਛੇ ਦੇ ਹੀਰੋ ਆ ਆ ਵੀਰੇ ਦੀ ਮਦਦ ਦਾ ਸਭ ਤੋਂ ਵੱਧ ਹਨਾ ਟਰੈਕਟਰ ਵਾਪਸ ਲਿਆਉਣ ਚ ਹਨਾ।
ਆ ਮੇਰੇ ਭਰਾ ਨੇ ਸਾਰੇ, ਆ ਜਾਓ, ਆ ਜਾਓ। ਹਾਂ ਜੀ, ਹਾਂ ਹਾਂ ਹਾਂ,
ਦੂਜਾ ਵੀਰੇ, ਦੂਜੇ ਵੀਰੇ ਨੂੰ ਵੀ ਲੈ ਆਈ ਆਈ ਸੋਹਣਾ ਆਈ ਆ ਯਾਰ।
ਆ ਜਾ। ਉਹ ਵੀ ਮੇਰਾ
ਤੁਸੀਂ ਪਰਦੇ ਦੇ ਪਿੱਛੇ ਵਾਲੇ ਇਹ ਤਾਂ ਵਿਚਾਰੇ ਹਾਰ ਹੂਰ ਟਰੈਕਟਰ ਤੇ ਪਾ ਯਾਰ, ਕਿੰਨੀ ਮਿਹਨਤ ਕਰਦੇ ਸੀਗੇ ਯਾਰ ਹਨਾ।
ਆ, ਉਹ ਵੀ ਮੇਰੇ ਭਰਾ ਨੇ ਵੀ, ਤਾਏ ਦਾ ਮੁੰਡਾ, ਉਹ ਆਪਣਾ ਭਤੀਜਾ ਗਾ, ਇਹ ਵੀ ਇਹਨੂੰ ਬਹੁਤ ਸ਼ੌਂਕ ਆ ਟਰੈਕਟਰਾਂ ਦਾ।
ਆਜੋ ਵੀਰੇ, ਆਓ ਆਓ, ਆਜੋ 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 ਹਨਾ। ਹਾਂ ਹੂੰ ਆਜੋ ਆਜੋ।
ਆ ਜਾਓ, ਇੱਧਰ ਆ ਜਾਓ।
ਬਾਪੂ ਦਾ ਬਰਥਡੇ ਬਣਾਤਾ ਯਾਰ ਜਾਣੀ ਦਾ ਸਾਰਿਆਂ ਨੇ।
ਬਰਥਡੇ, ਹਾਂ, ਬਰਥਡੇ ਗਿਫਟ ਆ।
ਹਾਂ, ਬਾਪੂ ਦਾ ਬਰਥਡੇ ਬਣਾਤਾ ਅੱਜ। ਹਾਂ, ਮੈਨੂੰ ਐਂ ਲੱਗਦਾ ਵੀ ਸਾਰੀ ਉਮਰ ਚ ਚਾਚੇ ਦੀ ਚ ਬਰਥਡੇ ਹੀ ਆਹ ਮਨਾਇਆ ਗਿਆ ਹੋਣਾ।
ਹਾਂ, ਬਰਥਡੇ ਇਹਨਾਂ ਨੇ ਆਪਣੇ ਪਰਿਵਾਰਾਂ 'ਚ ਮਨਾਉਂਦੇ ਨਹੀਂ, ਜਦੋਂ ਹੁਣ ਜਵਾਕਾਂ ਦੇ ਜਦੋਂ ਮਨਾਉਂਦੇ ਆ, ਇਹ ਕਹਿ ਦਿੰਦੇ ਨੇ ਜਦੋਂ ਉਹਨਾਂ ਦਾ ਡੱਬ ਪਾਉਣਾ ਵੀ ਅਸੀਂ ਤਾਂ ਕਦੇ ਮਨਾਏ ਨਹੀਂ।
ਹੂੰ ਹਾਂ
ਉਹ ਗੱਲ ਆ ਵੀ ਹੁਣ ਮਨਾਤਾ ਆਪਾਂ ਨੇ ਅੱਜ, ਵੀ ਬਰਥਡੇ ਗਿਫਟ ਵੀ ਦਿੱਤਾ।
ਹਾਂ, ਬਸ ਅੱਜ ਬਣਾਤਾ। ਨਹੀਂ ਨਹੀਂ, ਠੀਕ ਆ ਬਈ, ਸਵਾਦ ਆ ਗਿਆ। ਬਾਪੂ ਨੂੰ ਮੁਬਾਰਕਾਂ ਦਿਓ, ਅਸੀਂ ਚਾਹ ਚੂ ਪੀਂਦੇ ਹਾਂ।